ਹਾਂਜੀ ਭਾਜੀ ਇਹ ਤੁਹਾਨੂੰ ਹਾਂਜੀ ਭਾਜੀ ਕੀ ਨਾ ਤੁਹਾਡਾ ਜੀ ਮੇਰਾ ਨਾਮ ਮਨਜੀਤ ਸਿੰਘ ਪਿੰਡ ਚਾਰਣ ਮੌਜੂਦਾ ਪੰਚਾ ਜੀ ਮੈਂ ਇਹ ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦੇ ਦਿਓ ਕਿੱਦਾਂ ਹੋਇਆ ਜੀ ਇਹ ਐਕਸੀਡੈਂਟ ਉਹ ਗੱਲੇ ਜੀ ਟਰਾਲੀ 'ਚ ਅੱਗੇ ਖੜੀ ਸੀ ਅੱਛਾ ਜੀ ਟਰਾਲੀ ਖੜੀ ਪਿੱਛੋਂ ਆਈ ਸਕੋਰ ਵੀ ਵੱਜੀ ਟਰਾਲੀ ਜਾਂਦੀ ਸੀ ਖੜੀ ਸੀ ਖੜੀ ਸੀ ਮੇਰੇ ਸਾਹਮਣਾਂ ਠੀਕ ਹੈ ਜੀ ਹਾਂ ਜੇ ਖੜੀ ਸੀ ਉਹਨਾਂ ਨੇ ਪਿੱਛੇ ਸਕੋਰ ਵੀ ਵੱਜੀ ਜਿਹੜਾ ਮੁੰਡੇ ਦੋਨੇ ਸੱਟ ਲੱਗਿਓ ਆਲੇ ਦੁਆਲੇ ਡੇਗੇ ਜਿਲੇ ਟਰੈਕਟਰ ਤੇ ਬੈਠੇ ਹਾਂ ਜੀ ਡੇਗੇ ਇੱਕ ਤਾਂ ਮੁੰਡਾ ਪਤਾ ਨਹੀਂ ਡੈਮੇਜ ਜਮੇ ਹੋ ਗਿਆ ਔਰ ਵਿਚਾਰਾ ਬੋਲਦਾ ਨਹੀਂ ਦੂਜਾ ਵੀ ਸੀਰੀਅਸ ਹੀ ਸੀ ਅੱਛਾ ਤੁਸੀਂ ਇੱਥੇ ਮੌਕੇ ਦੇ ਕੋ ਗੱਡੀ ਗੁੱਡੀ ਨਾਲ ਕੀ ਹੋਇਆ ਮਤਲਬ ਤਿੰਨ ਇੱਕ ਦੋ ਮਿੰਟਾਂ ਦੀ ਲੇਟ ਆ ਗਿਆ ਪਹਿਲਾ ਐਕਸੀਡੈਂਟ ਥੋੜਾ ਜਿਹਾ ਹੋ ਗਿਆ ਜੀ ਠੀਕ ਹੈ ਉੱਥੇ ਦੇਖਿਆ ਤਾਂ ਮੌਕੇ ਦੇ ਮਤਲਬ ਦੋ ਬੰਦੇ ਤਾਂ ਡੇਗੇ ਪਏ ਸੀ ਠੀਕ ਹੈ ਜੀ ਹਾਂ ਜੀ ਆ ਖੂਨ ਵੀ ਵਹਿਆ ਮੌਕੇ ਤੇ ਬਾਕੀ ਇੱਕ ਮੁੰਡੇ ਦਾ ਮੌਕੇ ਸਾਰ ਮਤਲਬ ਡੇਢ ਘੰਟਾ ਡੇਢ ਪੰਜ ਇੱਕ ਘੰਟੇ ਬਾਅਦ ਸਾਨੂੰ ਐਂਬੂਲੈਂਸ ਆਈ ਉਹ ਵੀ ਭਾਜੀ ਸੂਰੀ ਨੂੰ ਕੀਤਾ ਫੋਨ ਦਿਨੇਸ਼ ਨੂੰ ਠੀਕ ਹੈ ਜੀ ਆ ਰੋੜ ਨੂੰ ਕਾਨੂੰਨ ਦੇ ਵਿੱਚ ਐ ਨਹੀਂ ਜਾਂ ਸਾਡੇ ਕੋਲ ਟੂਲ ਟੈਕਸ ਲਾਂਦੇ ਸਾਰੀ ਸਰਦਾਰਜੀ ਰੋਡ ਦੀ ਹੁੰਦੀ ਚੱਕਣ ਦੀ ਉਹ ਕਿਉਂ ਨਹੀਂ ਮੋਕੇ ਤੇ ਪਹੁੰਚੇ ਜੇ ਉਹ ਮੋਕੇ ਤੇ ਪਹੁੰਚਦੇ ਅੱਜ ਮਜ਼ਦੂਰ ਦੀ ਮਤਲਬ ਮਾਈ ਚਾਂਸ ਬਚ ਜਵੇ ਸਾਡੇ ਰੱਬ ਵਾਲੇ ਇਹ ਹੀ ਆ ਜੇ ਮੋਕੇ ਤੇ ਉਹ ਦੀ ਡੈਥ ਹੋ ਗਈ ਫੇਰ ਕਿੰਨਾ ਪਰਿਵਾਰ ਪਿੱਛੇ ਆ 6 ਜੀ 8 ਜੀ ਕਿੱਥੋਂ ਖਾਓਗੇ ਉਹ ਸਹੀ ਹੈ ਠੀਕ ਨਹੀਂ ਜੀ ਕੋਈ ਮਜ਼ਦੂਰ ਦੀ ਹੁੰਦਾ ਨਹੀਂ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਆਹ ਕਰ ਦਿੱਤਾ ਆਹ ਕਰਤਾ ਤੁਸੀਂ ਹੁਣ ਕੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਜੀ ਭਾਜੀ ਜੇ ਮਜ਼ਦੂਰ ਉਹ ਠੀਕ ਹੋਵੇ ਚਾਹੇ ਪੈਸੇ ਲਾਜੋ ਜਿੱਦਾਂ ਮਰਜੀ ਆ ਠੀਕ ਨੇ ਜੀ ਪਰ ਠੀਕ ਹੀ ਚਾਈਦਾ ਆਪਣੇ ਪਰਿਵਾਰ ਚ ਰਹਿਣ ਹੱਸਦਾ ਘੇੜਦਾ ਜਿੱਦਾਂ ਹੈਗਾ ਜਿੱਦਾਂ ਰਵੇ ਪਰ ਇਹ ਆ ਕਿ ਜਿਹੜਾ ਮਤਲਬ ਜਿੰਨੀ ਵੀ ਉਥੋਂ ਆ ਰੋਡ ਦੀ ਆ ਜਿਹੜਾ ਮਤਲਬ ਪੂਲ ਟੈਕਸ ਦੀ ਆ ਇਹਨਾਂ ਨੂੰ ਇੱਥੇ ਮਤਲਬ ਡਿਊਟੀ ਕਰਦੇ ਤਾਂ ਮਤਲਬ ਜਿਹੜੀ ਹੈਗੀ ਆ ਉਹ ਉਸ ਹਿਸਾਬ ਨਾਲ ਚੱਲੇ ਮਤਲਬ ਜੇ ਮੌਕੇ ਤੇ ਆਏ ਹੁੰਦੇ ਨੇ ਜਾਨ ਬਚ ਜਾਂਦੀ ਜੀ ਬਾਕੀ ਹੁਣ ਅੱਧੀ ਪਤਾ ਨਹੀਂ ਹਸਪੀਟਲ ਚ ਲੈ ਗਏ ਆ ਬਾਕੀ ਹੁਣ ਜਦੋਂ ਹਸਪੀਟਲ ਚ ਹੋਇਆ ਉਹਦੇ ਪਰਮਾਤਮਾ ਸੁੱਖ ਵਰਸੇ ਦੋਨੇ ਮੁੰਡੇ ਲੈ ਗਏ ਆ ਸੀਰੀਅਸ ਆ ਜਿਆਦਾ ਆ ਠੀਕ ਆ ਠੀਕ ਨੇ ਜੀ ਹਾਂਜੀ ਭਾਜੀ ਕੀ ਨਾਮ ਤੁਹਾਡਾ ਜਤਿੰਦਰ ਸਿੰਘ ਜੀ ਤੇ ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੀ ਟਰਾਲੀ ਸੀ ਹਾਂਜੀ ਅਸੀਂ ਆਪਣੀ ਸਾਈਡ ਤੇ ਆਂਦੇ ਪਏ ਸੀ ਇਹਨਾਂ ਨੇ ਪਿੱਛੇ ਤੇ ਆ ਕੇ ਜ਼ੋਰ ਨਾਲ ਗੱਡੀ ਮਾਰੀ ਕਿਉਂ ਆ ਕਿਧਰੋਂ ਰਹੇ ਸੀ ਤੁਸੀਂ ਅਸੀਂ ਇਧਰੋਂ ਆਂਦੇ ਸੀ ਜੀ ਜਲਾਲਪੁਰ ਤੋਂ ਜੀ ਇਹ ਜਾ ਕਿੱਥੇ ਰਹੇ ਸੀ ਮਾਛੋੜਾ ਸਾਹਿਬ ਕੀ ਨਾਂ ਕੀ ਤੁਹਾਡਾ ਜਤਿੰਦਰ ਸਿੰਘ ਤੇ ਇਹ ਕਿਵੇਂ ਵਜੀ ਕਾਰਮਗਰ ਤੁਹਾਡੇ ਅਸੀਂ ਆਪਣੀ ਸਾਈਡ ਜਾਂਦੇ ਪਏ ਸੀ ਇਹਨਾਂ ਨੇ ਪਿੱਛੇ ਤੇ ਆ ਕੇ ਮਾਰੀ ਜੇ ਇਹਨਾਂ ਨੂੰ ਕਿਹਾ ਕਹਿੰਦੇ ਵੀਰੇ ਸਾਨੂੰ ਟਰਾਲੀ ਦਿਖਿਓ ਨਹੀਂ ਕਹਿੰਦੇ ਬ੍ਰੇਕ ਨਹੀਂ ਲੱਗੀ ਸਾਢੀ ਕਹਿੰਦੇ ਅਸੀਂ ਦੇਖਿਆ ਨਹੀਂ ਕਾਲੀ 'ਚ ਸੀਗੇ ਅਸੀਂ ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ ਗੱਡੀ ਦੇ ਵਿੱਚ ਤਿੰਨ ਚਾਰ ਜਣੇ ਸੀਗੇ ਜਿੰਨੀਆਂ ਸੱਟਾਂ ਵੱਜੀ ਉਹਨਾਂ ਦੇ ਉਹਨਾਂ ਦੇ ਗੱਡੀ ਵਾਲਿਆਂ ਦੇ ਨਹੀਂ ਵੱਜੀਆਂ ਗੱਡੀ ਵਾਲੇ ਤਾਂ ਭੱਜ ਗਏ ਨਾਲ ਕੁੱਤੇ ਵੀ ਸੀਗੇ ਭਾਈ ਹਾਂ ਇਹਨਾਂ ਕੋ ਕੁੱਤੇ ਸੀਗੇ ਸ਼ਿਕਾਰੀ ਕਿਤੇ ਕਹਿੰਦੇ ਸ਼ਿਕਾਰਤੇ ਚੱਲੇ ਆ ਸੀ ਤੇ ਹੋਰ ਸੱਟ ਸੁੱਟ ਵੀ ਲੱਗੀ ਗਈ ਹੋਰ ਤੇ ਮੇਰੇ ਨਾਲ ਜਿਹੜੇ ਦੋ ਮੁੰਡੇ ਸੀ ਉਹਨਾਂ ਦੇ ਲੱਗੀਆਂ ਸੱਟਾਂ ਬਚ ਗਏ ਉਹਦਾ ਕਿੱਦਾਂ ਤੂੰ ਦੇਖੋ ਜੀ ਹੁਣ ਕੀ ਕਹਿ ਸਕਦੇ ਆ ਇਹ ਜਦੋਂ ਮਗਰ ਟਰੈਕਟਰ ਗੱਡੀ ਵੱਜੀ ਆ ਉਹ ਮੁੰਡੇ ਡਿੱਗ ਪਏ ਉੱਪਰ ਹਾਂਜੀ ਇਹ ਸਾਈਡਾਂ ਤੇ ਡਿੱਗੇ ਉਪਰੋਂ ਕੋ ਗੱਡੀ ਕੁਡੀ ਨਾ ਕੀ ਕੋਈ ਹੋਇਆ ਦੇਖਿਆ ਨਹੀਂ ਮੈਂ ਤਾਂ ਆਪ ਮੂਰੇ ਸਟੀering ਤੇ ਵੱਜਿਆ ਵੀ ਮੈਂ ਤਾਂ ਚਲਾਉਂਦਾ ਸੀਗਾ ਸਟੀering ਤੇ ਵੱਜਿਆ ਮੈਂ ਤਾਂ ਬਾਅਦ ਚ ਉੱਤਰ ਕੇ ਦੇਖਿਆ ਅੱਛਾ ਉਹ ਜਿਹੜੇ ਬੰਦੇ ਸੱਟਾਂ ਲੱਗੀਆਂ ਉਹ ਕਿੱਥੇ ਭੇਜੇ ਹੋਣ ਉਹ ਐਂਬੂਲੈਂਸ ਲੈ ਕੇ ਗਈ ਹੈ ਵੀ ਪਤਾ ਨਹੀਂ ਕਿੱਥੇ ਲੈ ਗਈ ਹਲੇ ਸਰ ਸੱਫ ਦੀ ਗੱਡੀ ਜਿਹੜੀ ਲਾਈਟਾਂ ਜਿਹੜੀ ਕਦੋਂ ਗਈ ਕਿੰਨੀ ਦੇਰ ਬਾਅਦ ਆਈ ਹੈ ਇਹ ਹੁਣੇ ਆਈ ਹੈ 10 ਮਿੰਟ ਹੋ ਗਏ ਇਹਨੂੰ 10 ਮਿੰਟ ਐਕਸੀਡੈਂਟ ਕਦੋਂ ਦਾ ਹੋਇਆ ਐਕਸੀਡੈਂਟ ਨੂੰ ਅੱਧਾ ਘੰਟਾ ਹੋ ਗਏ ਪਾਣਾ ਘਟ ਐਕਸੀਡੈਂਟ ਹੋਏ ਦੇ ਬਾਰੇ ਜਾਣਕਾਰੀ ਦਿਓ ਕਿੱਥੇ ਹੋਇਆ ਕਿਹੜੀ ਜਗ੍ਹਾ 'ਚ ਕਾਦੇ ਤੇ ਆਪਾਂ 5 ਮਿੰਟ ਚ ਜਿੱਥੇ ਅਕਰਨ ਸੀਗੀ ਉੱਥੇ ਪਹੁੰਚ ਗਏ ਆ ਤੇ ਇਹ ਜਿਹੜਾ ਹੈਗਾ ਕਨਾਲ 뷰 ਦੇ ਆਪੋਜੀਟ ਸਾਈਡ ਥੋੜਾ ਜਹੋ ਤੂੰ ਅੱਗੇ ਆ ਕੇ ਮੈਕੜੀ ਤੋਂ ਪਿੱਛੇ ਵਿਚਾਲੇ ਹੋਇਆ ਮੇਨ ਹਾਈਵੇ ਤੇ ਤੇ ਸਾਨੂੰ ਪਤਾ ਲੱਗਾ ਕਿ ਇੱਕ ਸਕੋਰਪੀਓ ਗੱਡੀ ਨੇ ਇੱਕ ਟਰਾਲੀ ਨੂੰ ਪਿੱਛੋਂ ਹਿੱਟ ਕੀਤਾ ਜਿਹਦੇ ਵਿੱਚ ਦੋ ਬੰਦੇ ਬੈਠੇ ਸੀ ਤੇ ਉਹ ਟਰਾਲੀ ਦੇ ਵਿੱਚੋਂ ਡਿਗਣ ਕਰਕੇ ਉਹਨਾਂ ਦੇ ਮੌਕੇ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਮੁਰਲੀ ਸਾਜਦਾ ਲਈ ਸਿਵਲ ਹਸਪੀਟਲ ਜਿਹੜਾ ਹੈਗਾ ਸਿਆਣੀ ਪਹੁੰਚਾਇਆ ਗਿਆ ਤੇ ਅਸੀਂ ਉੱਥੇ ਜਾ ਕੇ ਉਹਨਾਂ ਦੀ ਸਿਹਤ ਬਾਰੇ ਪਤਾ ਕਰਦੇ ਹਾਂ ਕੀ ਹੈ ਤੇ ਅੱਜ ਦੇ ਕਾਰਾਲੇ ਨੇ ਬਾਰੇ ਕੋਪਾ ਤਾਂ ਲੱਗਿਆ ਨਹੀਂ ਕਾਰ ਦੀ ਗੱਡੀ ਦਾ ਨੰਬਰ ਹੈਗਾ ਇਹ ਸਾਡੇ ਕੋਲ ਹਾਲ ਦੀ ਘੜੀ ਉਹ ਮੌਕੇ ਤੋਂ ਖਿਸ ਗਿਆ ਤੇ ਉਹਨਾਂ ਦਾ ਪਤਾ ਕੀਤਾ ਜਾ ਰਿਹਾ ਹੈ ਪਹਿਲਾਂ ਆਪਾਂ ਜਿਹੜੇ ਗੰਭੀਰ ਸੱਟਾਂ ਲੱਗੀਆਂ ਪਹਿਲਾਂ ਉਹਨਾਂ ਬਾਰੇ ਦੇਖਦੇ ਆ ਉਹਨਾਂ ਦੇ ਇਲਾਜ ਬਾਰੇ ਤੇ ਇਹ ਇਹਨਾਂ ਦੀ ਗੱਡੀ ਜਿਹੜੀ ਕਬਜ਼ੇ 'ਚ ਲਈ ਜਾ ਰਹੀ ਹੈ ਕਬਜ਼ੇ 'ਚ ਲਈ ਜਾ ਰਹੀ ਹੈ ਜੀ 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 ਇਹ ਹੁਣ ਇਹ ਆਪਣਾ ਇੱਥੇ ਇਹ ਵੀ ਰੌਲਾ ਪਾ ਰਹੇ ਵੀ ਉਹ ਬੰਦੇ ਡੈੱਡ ਹੋ ਗਏ ਇਹਦੇ ਬਾਰੇ ਤਾਂ ਨਹੀਂ ਨਹੀਂ ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਹੁਣ ਅਸੀਂ ਸਿਵਲ ਹਸਪੀਟਲ ਜਾ ਰਹੇ ਹਾਂ ਉੱਥੇ ਜਾ ਕੇ ਪਤਾ ਕਰਦੇ ਹਾਂ